ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਮਿੱਤਰੋ, ਧੁੱਪ ਨਿਕਲ ਆਈ ਸੀਗੀ ਤੇ ਜਾਨਵਰ ਆਪਾਂ ਛੱਡਤੇ ਬਾਹਰ। ਆ ਘਾਹ ਜਿਹਾ ਲੈ ਕੇ ਪਾਇਆ, ਬੜੇ ਸ਼ੌਂਕ ਨਾਲ ਖਾਂਦੇ ਆ। ਉਹ ਦੇਖੋ, ਆਨੰਦ ਲੈਂਦੇ ਧੁੱਪ 'ਚ ਇਹ। ਆਹ ਦੇਖ, ਗਿੱਚੀ ਹਿਲਾਈ ਬੈਠਾ। ਉਹ ਬੈਠੀਆਂ ਆਂਡੇ ਤੇ, ਇਹਨਾਂ ਦੀ ਵੀ ਆਂਡੇ ਧਰਨ ਦੀ ਤਿਆਰੀ ਆ। ਉਹ ਲੰਮੀਆਂ ਨਿਕਲ ਜਾਂਦੀਆਂ। ਉਹ ਅੱਡ ਫਿਰਦੀ ਆ, ਆਹ ਅੱਡ ਫਿਰਦੀਆਂ, ਆਹ ਅੱਡ ਫਿਰਦੀਆਂ, ਇੱਕ ਅੱਧੀ ਇੱਧਰ ਫਿਰਦੀ ਹੋਊਗੀ। ਉਹ ਬੈਠੀਆਂ ਆਨੰਦ ਲੈ ਰਹੀਆਂ। ਆ ਇੱਧਰ ਫਿਰਦੀ ਆ ਲੈ। ਉਹ ਅੰਦਰ ਵੜਦੀ ਤੇਰੀ ਚੱਲ ਵੀ ਤੂੰ ਇੱਥੋਂ ਕੀ ਭਾਲਦੀ ਆ? ਚੱਲ ਉਧਰ, ਚੱਲ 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 ਚੱਲ। ਇਹ ਕਦੇ ਕਦੇ ਤਾਂ ਆਂਡੇ ਵੀ ਅੰਦਰ ਧਰਦੀਆਂ, ਭੁਲੇਖੇ ਨਾਲ ਵੜ ਜਾਂਦੀਆਂ ਤੇ ਪਤਾ ਲੱਗਦਾ ਨਹੀਂ। ਇੱਕ ਦਿਨ ਅੰਦਰੋਂ ਚੱਕੇ ਮੈਂ ਤਿੰਨ ਚਾਰ ਇਕੱਠੇ ਹੀ। ਲੋ ਮਿੱਤਰੋ, ਆਪਣਾ ਜਿਹੜਾ ਭਰਾ ਚੈਨਲ ਤੇ ਆਪਣੇ ਵੀਡੀਓ ਵੇਖਦਾ, ਸਬਸਕ੍ਰਾਈਬ ਕਰੋ ਚੈਨਲ। ਜਿਵੇਂ ਜਿਵੇਂ ਆਪਾਂ ਨੌਲੇਜ ਇਕੱਠੀ ਕਰੀ ਜਾਵਾਂਗੇ, ਉਵੇਂ ਆਪਾਂ ਸ਼ੇਅਰ ਕਰਿਆ ਕਰਾਂਗੇ। ਆਪਾਂ ਵੀ ਐਕਸਪੀਰੀਅੰਸ ਹੀ ਲੈ ਰਹੇ ਹਾਂ। ਪਹਿਲੀ ਵਾਰ ਆਪਾਂ ਜਾਨਵਰ ਰੱਖਿਆ, ਗਾਂ ਨੂੰ ਬੱਚਾ ਪਾਵਾਂਗੇ ਮਾਰਚ 'ਚ। ਜਿਵੇਂ ਜਿਵੇਂ ਤਜਰਬਾ ਆਈ ਜਾਂਦਾ, ਉਵੇਂ ਉਵੇਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਆਪਣੇ ਚੈਨਲ ਨੂੰ ਬਈ ਸਬਸਕ੍ਰਾਈਬ ਕਰੋ। ਧੰਨਵਾਦ ਬਾਈ, ਸਤਿ ਸ੍ਰੀ ਅਕਾਲ।